ਅੱਜ ਚਿਸ਼ਤੀ ਸਾਬਰੀ ਸਰਕਾਰ ਬਾਬਾ ਬ੍ਰਹਮਦਾਸ ਫਿਲੌਰ ਅਕਲਪੁਰ ਰੋਡ ਵਿਖੇ ਸੰਤ ਬਾਬਾ ਰੂੜਾ ਰਾਮ ਜੀ ਦੀ 9ਵੀਂ ਜੋ ਬਰਸੀ ਸਮਾਗਮ ਆ, ਅੱਜ ਸ਼ਰਧਾਲੂ ਸੰਗਤਾਂ ਵੱਲੋਂ ਔਰ ਸੰਤ ਬਾਬਾ ਜਸਪਾਲ ਜੀ ਦੀ ਰਹਿਨੁਮਾਈ ਹੇਠ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਦੇਸ਼ ਵਿਦੇਸ਼ ਦੀਆਂ ਸੰਗਤਾਂ ਨਤਮਸਤਕ ਹੋਣ ਸੰਤਾਂ ਨੂੰ, ਸੰਤਾਂ ਦੇ ਚਰਨਾਂ ਦੀ ਧੂੜ ਮੱਥੇ ਨੂੰ ਲਾਉਣ ਲਈ ਪਹੁੰਚ ਰਹੀਆਂ ਔਰ ਜਿੱਥੇ ਸੰਗਤਾਂ ਲਈ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤੇ ਗਏ ਆ, ਪਾਣੀ ਦੀਆਂ ਛਬੀਲਾਂ ਔਰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੇ ਲੰਗਰ ਦੇ ਅਟੁੱਟ ਭੰਡਾਰੇ ਸਵੇਰ ਤੋਂ ਹੀ ਚੱਲ ਰਹੇ ਆ। ਮੈਂ ਕੌਂਸਲਰ ਹੋਣ ਦੇ ਨਾਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਮੈਂ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਔਰ ਬਾਬਾ ਜੀ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦਾ ਆ ਔਰ ਆਸ ਰੱਖਦਾ ਵੀ ਬਾਬਾ ਜੀ ਹਰੇਕ ਸ਼ਰਧਾਲੂ ਜੋ ਡੇਰੇ ਦੇ ਵਿੱਚ ਪਹੁੰਚੇ ਅੱਜ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਜਿੱਥੇ ਕਿ ਬਾਬਾ ਜੀ ਨੇ ਇਲਾਕੇ ਦੇ ਵਿੱਚ ਇੱਕ ਵਿੱਦਿਆ ਦਾ ਜੋ ਬਹੁਤ ਵੱਡਾ ਜੋ ਅਦਾਰਾ ਖੋਲ੍ਹਿਆ ਹੋਇਆ ਹੈ, ਜਿੱਥੇ ਕਿ 500 ਦੇ ਕਰੀਬ ਬਾਬਾ ਬ੍ਰਹਮਦਾਸ ਪਬਲਿਕ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ। ਮੈਂ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਔਰ ਗਿਆਨ ਦਿਓ। ਇਹ ਇੱਕ ਐਸੀ ਚੀਜ਼ ਹੈ ਵਿੱਦਿਆ ਜਿਹੜੀ ਕਿ ਚੋਰੀ ਨਹੀਂ ਹੋ ਸਕਦੀ। ਸੋ ਅੱਜ ਦੇ ਇਸ ਮਹਾਨ ਪੁਰਬ ਤੇ ਮੈਂ ਸੰਤਾਂ ਦੇ ਸ਼ਰਧਾ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਜੈ ਸੰਤਾਂ।